ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਜਿਹੜੀਆਂ ਭੈਣਾਂ ਆਪਣੇ ਨਾਲ ਨਵੀਆਂ ਜੁੜੀਆਂ ਨੇ, ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੇ ਤੇ ਟਰਸਟ ਕਰਕੇ ਤੁਸੀਂ ਕੰਮ ਦਿੱਤਾ, ਹਨਾ ਜੀ। ਮੈਂ ਵੀ ਤੁਹਾਡਾ ਟਰਸਟ ਇਸ ਤਰ੍ਹਾਂ ਹੀ ਬਣਾਈ ਰੱਖੂੰਗੀ। ਤੇ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਹੋਈਆਂ ਨੇ, ਤੁਸੀਂ ਵੀ ਆਪਣੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ। ਕੋਈ ਵੀ ਤੁਹਾਡੀ ਚੁਆਇਸ ਦਾ ਸੂਟ ਹੈ, ਪਾਰਟੀ ਵੀਅਰ, ਜਿਸ ਤਰ੍ਹਾਂ ਤੁਹਾਡੀ ਚੁਆਇਸ ਹੈਗੀ, ਉਸ ਤਰ੍ਹਾਂ ਤੁਸੀਂ ਸਾਡੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈਗੇ ਨੇਗੇ। ਤੇ ਜਿਹੜੇ ਵਰਕ ਵਾਲੇ ਸੂਟ ਨੇ ਜੀ, ਉਹ ਆਪਣੇ ਸਿਲਾਈ ਲਈ ਗਏ ਹੋਏ ਨੇ। ਜਦੋਂ ਸਿਲਾਈ ਹੋ ਕੇ ਆ ਗਏ, ਮੈਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰੂੰਗੀ। ਤੇ ਉਹ ਥੋੜੇ ਜਿਹੇ ਜਲਦੀ ਦੇ ਵਿੱਚ ਸੀਗੇ ਸੂਟ, ਤਾਂ ਕਰਕੇ ਆਪਾਂ ਅਨਸਟਿਚ ਦੀ ਵੀਡੀਓ ਨਹੀਂ ਪਾਈ। ਸੋਚਿਆ ਵੀ ਜਦੋਂ ਸਟਿਚ ਹੋ ਕੇ ਆ ਗਏ, ਪ੍ਰੋਪਰ ਰੈਡੀ ਹੋ ਗਏ, ਫੇਰ ਹੀ ਤੁਹਾਨੂੰ ਮੈਂ ਵੀਡੀਓ ਸ਼ੋਅ ਕਰੂੰਗੀ ਉਹਨਾਂ ਦੀ। ਜਿਹੜਾ ਮੇਰੇ ਸੂਟ ਪਾਇਆ ਹੋਇਆ ਸੀ, ਬਹੁਤ ਭੈਣਾਂ ਦੀ ਡਿਮਾਂਡ ਸੀਗੀ ਵੀ ਸਾਨੂੰ ਸੂਟ ਚਾਹੀਦਾ, ਬਹੁਤ ਸਾਰੇ ਮੈਸੇਜ ਆਏ ਸੀਗੇ। ਜਿਨ੍ਹਾਂ ਭੈਣਾਂ ਨੇ ਵੀ ਸੂਟ ਲੈਣਾ ਗਾ, ਤੁਸੀਂ ਆਪਣਾ ਸੂਟ ਜਲਦੀ ਲੈ ਸਕਦੇ ਹੋਗੇ। ਫਿਰ ਇਹ ਸੂਟ ਮਿਲਣੇ ਨਹੀਂ ਹੈਗੇ, ਕਿਉਂਕਿ ਉਸਦੇ ਵਿੱਚ ਪਹਿਲਾਂ ਹੀ ਬੁਕਿੰਗ ਹੋਈ ਹੋਈ ਹੈ, ਇੱਕ ਦੋ ਸੂਟ ਹੀ ਵੱਧ ਨੇਗੇ। ਤੁਸੀਂ ਲੈਣਾ ਚਾਹੁੰਦੇ ਹੋ, ਫਟਾਫਟ ਆਪਣਾ ਆਰਡਰ ਦੇ ਸਕਦੇ ਹੋ। ਜਿਹੜਾ ਮੈਂ ਤੁਹਾਨੂੰ ਪ੍ਰਾਈਸ ਦੱਸਿਆ ਹੈਗਾ, ਮਤਲਬ WhatsApp ਤੇ ਤੁਸੀਂ ਮੇਰੇ ਤੋਂ ਪੁੱਛਿਆ ਸੀ ਪ੍ਰਾਈਸ ਦੇ ਸੂਟ ਦਾ, ਉਹ ਮੈਂ ਤੁਹਾਨੂੰ ਕੱਲਾ ਫੈਬਰਿਕ ਦਾ ਦੱਸਿਆ। ਜੇ ਤੁਸੀਂ ਐਵੇਂ ਕਹੋਗੇ ਵੀ ਸਾਨੂੰ ਚੁੰਨੀ ਵੀ ਨਾਲ ਡਾਈ ਕਰਵਾ ਕੇ ਦਿਓ, ਵਰਕ ਕਰਵਾ ਕੇ ਦਿਓ, ਉਹਦੇ ਚਾਰਜਿਸ ਐਕਸਟਰਾ ਹੁੰਦੇ ਨੇ। ਕਿਉਂਕਿ ਜਿਹੜਾ ਬਰਬਰੀ ਦਾ ਦੁਪੱਟਾ 625 ਰੁਪਏ ਦਾ ਤਾਂ ਇਹ ਦੁਪੱਟਾ ਹੀ ਹੈਗਾ ਕੱਲਾ, ਤੇ ਫਿਰ ਟਾਈ ਐਂਡ ਡਾਈ ਜਿੰਨੇ ਕਲਰ ਹੋਣਗੇ ਉਨੇ ਹੀ ਡਾਇਰ ਪੈਸੇ ਲੈਂਦਾ ਗਾ। ਤੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਆਪਣਾ ਫਟਾਫਟ ਆਰਡਰ ਦੇ ਸਕਦੇ ਹੋ। ਬਹੁਤ ਸਾਰਾ ਸਟਾਕ ਆਇਆ ਹੈਗਾ, ਹੌਲੀ ਹੌਲੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਅੱਜ ਫਿਲਹਾਲ ਆਪਾਂ ਨਿਊ ਸਟਾਕ ਦੀ ਹੀ ਵੀਡੀਓ ਸ਼ੇਅਰ ਕਰ ਰਹੇ ਹਾਂਗੇ। ਆਪਣਾ ਪਲੀਜ਼ ਹਨਾ ਫਾਸਟਲੀ ਆਰਡਰ ਕਰਕੇ ਸੂਟ ਰਖਵਾ ਦਿਓ, ਕਿਉਂਕਿ ਬਹੁਤ ਸਾਰੀਆਂ ਭੈਣਾਂ ਮੇਰੀਆਂ ਰਹਿ ਜਾਂਦੀਆਂ ਨੇਗੀਆਂ। ਭੈਣਾਂ ਵੀ ਜੁੜੀਆਂ ਹੋਈਆਂ ਨੇ ਮੇਰੇ ਨਾਲ, ਮੇਰੀਆਂ ਮਾਵਾਂ, ਆਂਟੀਆਂ ਵੀ ਜੁੜੀਆਂ ਹੋਈਆਂ ਨੇਗੀਆਂ ਹਨਾ। ਜੇ ਉਹ ਵੀ ਰਹਿ ਜਾਂਦੀਆਂ ਨੇ ਵਿਚਾਰੀਆਂ ਹਨਾ, ਤੁਸੀਂ ਫਟਾਫਟ ਆਪਣਾ ਆਰਡਰ ਦੇ ਦਿਓ। ਜਿਹੜਾ ਮੈਂ ਤੁਹਾਨੂੰ ਪਹਿਲਾ ਸੂਟ ਦਿਖਾ ਰਹੀ ਹਾਂਗੀ, ਰੀਵਾ ਬ੍ਰਾਂਡ ਦਾ ਹੈਗਾ। ਤੇ ਇਹਦੇ ਜਿਹੜਾ ਮਤਲਬ ਸ਼ਰਟ ਹੈਗੀ, ਇਹ ਸ਼ਰਟ ਹੈਗੀ, ਇਹ ਵਾਲੀ ਹੈਗੀ ਹੈ ਲਾਈਨਾਂ ਵਾਲੀ ਬਾਟਮ, ਠੀਕ ਹੈ ਜੀ। ਇਹਦੇ ਨੀਚੇ ਲਾਈਨਿੰਗ ਲੱਗੂਗੀ। ਤੁਸੀਂ ਅੰਡਰ ਸ਼ਰਟ ਵਾਂਗੂ ਲਗਵਾਉਣਾ ਚਾਹੁੰਦੇ ਹੋ, ਅੰਡਰ ਸ਼ਰਟ ਵਾਂਗੂ ਲਗਵਾ ਸਕਦੇ ਹੋ, ਫੁੱਲ ਸ਼ਰਟ ਤੇ ਲਗਵਾਉਣੀ ਹੈ, ਫੁੱਲ ਤੇ ਲਗਵਾ ਸਕਦੇ ਹੋ। ਜੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਓਗੇ, ਪਲੀਜ਼ ਥੋੜਾ ਜਿਹਾ ਟਾਈਮ ਦੇ ਕੇ ਚੱਲਿਓ, ਕਿਉਂਕਿ ਬਹੁਤ ਸਾਰੇ ਪਹਿਲਾਂ ਆਰਡਰ ਭੈਣਾਂ ਦੇ ਪਏ ਨੇ ਉੱਪਰ। ਹਜੇ ਆਪਣੇ ਆ ਦੋ ਰੱਖਣੇ ਸਟਿਚਿੰਗ ਵਾਲੇ ਹੀ ਪਏ ਨੇਗੇ, ਹਜੇ ਇਹਨਾਂ ਨੂੰ ਹੱਥ ਵੀ ਨਹੀਂ ਲਾਇਆ ਹੈਗਾ। ਭੈਣਾਂ ਦੇ ਕਾਫੀਆਂ ਦੇ ਆਰਡਰ ਚੱਲ ਰਹੇ ਨੇਗੇ, ਤਾਂ ਕਰਕੇ ਸਟਿਚਿੰਗ ਕੁਛ ਕੁ ਸਿਲਾਈ ਹੋ ਕੇ ਆ ਗਏ। ਆਪਾਂ ਹੌਲੀ ਹੌਲੀ, ਕੱਲ ਵੀਡੀਓ ਸ਼ੇਅਰ ਕੀਤੀ ਸੀ, ਅੱਜ ਨਹੀਂ, ਅੱਜ ਸੋਚਿਆ ਵੀ ਤੁਹਾਡੇ ਨਾਲ ਚਲੋ ਸਟਾਕ ਸ਼ੇਅਰ ਕਰ ਦਿੰਦੇ ਆ। ਜਿਹੜੀਆਂ ਭੈਣਾਂ ਨੇ ਸਿਲਾਈ ਲਈ ਸੂਟ ਦੇਣੇ ਹੋਣਗੇ, ਦੇ ਸਕਦੇ ਹੋਗੇ ਤੁਸੀਂ। ਤੇ ਸਟਿਚਿੰਗ ਜਿਹੜੀ ਹੈਗੀ, ਤੁਸੀਂ ਆਪਣੇ ਨੂੰ WhatsApp ਤੇ ਪੁੱਛ ਸਕਦੇ ਹੋ ਵੀ ਕਿੰਨੀ ਹੈਗੀ, ਪਰ ਆਪਣੀ ਸਟਿਚਿੰਗ ਜਮਾ ਓਕੇ ਹੋਊਗੀ। ਲੈਸ ਵਗੈਰਾ, ਪਾਈਪਿੰਗ ਵਗੈਰਾ, ਬਟਨ, ਜਿੱਪ ਕੁਝ ਵੀ ਤੁਸੀਂ ਲਗਵਾਓਗੇ, ਆਪਾਂ ਪ੍ਰੋਪਰ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ।
ਇਹ ਮੈਨੂੰ ਬਹੁਤ ਸੋਹਣਾ ਸੂਟ ਪਸੰਦ ਆਏ ਨੇਗੇ। ਇਹਦੇ ਵਿੱਚ ਸੋਚ ਰਹੇ ਹਾਂਗੇ ਵੀ ਇੱਕ ਅੱਧਾ ਅਸੀਂ ਵੀ ਸੂਟ, ਜਾਂ ਮੰਮੀ ਜਾਂ ਮੈਂ, ਇੱਕ ਅੱਧਾ ਅਸੀਂ ਬਣਵਾਵਾਂਗੇ ਸੂਟ, ਕਿਉਂਕਿ ਨਵੀਂ ਜਿਹੀ ਚੀਜ਼ ਹੈਗੀ। ਅਸੀਂ ਜੇ ਬਣਵਾਇਆ ਤਾਂ ਅਸੀਂ ਬਾਟਮ ਦੇ ਵਿੱਚੋਂ ਹੀ ਪੈਚ ਚੱਕ ਕੇ ਡਿਜ਼ਾਈਨਿੰਗ ਕਰਾਂਗੇ ਇਹਦੀ ਕੁਛ ਨਾ ਕੁਛ। ਤੁਸੀਂ ਬਣਵਾਉਣਾ ਚਾਹੁੰਦੇ ਹੋ ਤਾਂ ਬਣਵਾ ਸਕਦੇ ਹੋ, ਨਹੀਂ ਤੁਸੀਂ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਦੇਖੋ, ਬਹੁਤ ਸੋਹਣਾ ਸ਼ੇਡ ਹੈਗਾ, ਨਵੀਂ ਜਿਹੀ ਚੀਜ਼ ਹੈ, ਰੀਵਾ ਬ੍ਰਾਂਡ ਦਾ ਸਟੱਫ ਹੈਗਾ ਇਹ। 1550 ਇਹਦਾ ਪ੍ਰਾਈਸ ਹੈਗਾ, ਵਿਦ ਸ਼ਿਪਿੰਗ ਹੈ ਇੰਡੀਆ ਵਾਲਿਆਂ ਲਈ। ਜੇ ਬਾਹਰਲੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ, ਤੁਸੀਂ ਵੀ ਆਪਣਾ ਸੂਟ ਰਖਵਾ ਸਕਦੇ ਹੋਗੇ। ਬਹੁਤ ਸੋਹਣੀ ਚੀਜ਼ ਹੈਗੀ, ਬਣ ਕੇ ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ। ਪਹਿਲਾ ਕਲਰ ਇਹਦੇ ਵਿੱਚ ਇਹ ਸੀਗਾ, ਸਕਰੀਨਸ਼ਾਟ ਲੈ ਲਓ ਧਿਆਨ ਨਾਲ ਤੁਸੀਂ, ਮੈਨੂੰ ਭੇਜ ਦਿਓ। ਹਜੇ ਆਪਾਂ ਇਹ ਸਟਾਕ ਓਪਨ ਵੀ ਨਹੀਂ ਕੀਤਾ, ਮੈਂ ਉਹ ਪਹਿਲਾ ਸੂਟ ਉਹੀ ਬਸ ਉਹ ਕੀਤਾ ਸੀ ਓਪਨ। ਇੰਨੀ ਕੁ ਜ਼ਿਆਦਾ ਸੋਹਣੀ ਚੀਜ਼ ਬਣੂਗੀ ਨਾ, ਜਿੰਨੇ ਵੀ ਤੁਸੀਂ ਕਹਿ ਦੋ। ਦੂਜਾ ਕਲਰ ਇਹਦੇ ਵਿੱਚ ਹੈਗਾ ਗਾ ਫਰੋਜ਼ੀ। ਪਹਿਲਾਂ ਮੈਂ ਥਾਨ ਲੈ ਕੇ ਆਈ ਸੀ ਰੀਵਾ ਬ੍ਰਾਂਡ ਦੇ, ਸਾਰੇ ਮੇਰੇ ਸੇਲ ਹੋ ਗਏ ਸੀਗੇ, ਅਗਲੇ ਦਿਨ ਤੱਕ ਹੋ ਗਏ ਸੀ। ਜਿਹੜੇ ਇੱਕ ਦੋ ਰਹਿ ਗਏ ਸੀਗੇ, ਉਹ ਇੱਕ ਸੂਟ ਰਹਿ ਗਿਆ ਸੀ, ਉਹ ਮੈਨੂੰ 5-7 ਦਿਨ ਪਹਿਲਾਂ ਹੀ ਆਰਡਰ ਆਇਆ ਸੀਗਾ, ਉਹਨਾਂ ਨੇ ਵਰਕ ਕਰਵਾਇਆ। ਤੁਸੀਂ ਵਰਕ ਵੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਬਹੁਤ ਸਾਰੀਆਂ ਭੈਣਾਂ ਵਰਕ ਕਰਵਾਉਂਦੀਆਂ ਨੇਗੀਆਂ। ਨਵਾਂ ਜਿਹਾ ਚਾਰਟ ਹੈਗਾ ਸਾਰਾ, ਕੁਝ ਹਟ ਕੇ ਜੇ ਲੈ ਕੇ ਆਉਂਦੇ ਹੁੰਦੇ ਆ ਅਸੀਂ ਵੀ, ਕਿਉਂਕਿ ਸਾਡੀ ਪਤਾ ਨਹੀਂ ਚੁਆਇਸ ਹੀ ਹਟ ਕੇ ਜੇ ਹੈਗੀ ਥੋੜੀ ਜਿਹੀ, ਵੀ ਹਟ ਕੇ ਜੇ ਪ੍ਰਿੰਟ ਹੋਵੇ। ਤੇ ਦੂਜਾ ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਹੈ ਇਹ ਵੀ। ਕਲਰ ਇਹਦੇ ਵਿੱਚ ਤਿੰਨ ਸੀ, ਤਿੰਨੋਂ ਬਹੁਤ ਜ਼ਿਆਦਾ ਸੋਹਣੇ ਨੇਗੇ। ਇਹ ਤੁਸੀਂ ਨਾ ਜਿੱਦਾਂ ਸੀ ਗ੍ਰੀਨ ਹੈ ਵਿੱਚ ਹਨਾ, ਇਸ ਕਲਰ ਦਾ ਤੁਸੀਂ ਦੁਪੱਟਾ ਰਖਵਾ ਲਿਓ। ਟਾਈ ਐਂਡ ਡਾਈ ਜਿਸ ਤਰ੍ਹਾਂ ਫਲਾਰ ਪਏ ਹੋਏ ਨੇਗੇ, ਇਸ ਤਰ੍ਹਾਂ ਤੁਸੀਂ ਉਹ ਦੁਪੱਟਾ ਫੜਾਇਓ ਮਾੜਾ ਜਿਹਾ ਆ ਉੱਪਰ ਲਈ, ਤੁਸੀਂ ਐਵੇਂ ਡਿਜ਼ਾਈਨਿੰਗ ਕਰਵਾ ਸਕਦੇ ਹੋ। ਇਹ ਲੈਸ ਲਈ ਹਜੇ ਦੁਪੱਟਾ ਪਿਆ ਹੈਗਾ, ਆਪਾਂ ਭੇਜਿਆ ਨਹੀਂ। ਦੇਖੋ ਟਾਈ ਐਂਡ ਡਾਈ ਆਪਣੀ, ਤੁਸੀਂ ਨਾ ਜਦੋਂ ਸਟਿਚ ਹੋ ਗਿਆ ਸੂਟ, ਐਵੇਂ ਟਾਈ ਐਂਡ ਡਾਈ ਕਰਵਾ ਲਓ। ਹੋਰ ਵੀ ਬਹੁਤ ਸਾਰੇ ਸੋਹਣੇ ਸੋਹਣੇ ਡਿਜ਼ਾਈਨ ਆਉਣਗੇ ਚੁੰਨੀਆਂ ਦੇ ਵਿੱਚ ਤਿਆਰ ਹੋ ਕੇ। ਡਾਇਰ ਕਰ ਰਿਹਾ ਹੈਗਾ ਡਾਈ, ਤੁਸੀਂ ਦੇਖਿਓ। ਦੇਖੋ ਜੀ, ਮਿਹਨਤ ਵੀ ਬਹੁਤ ਆਉਂਦੀ ਹੈ ਇਹ ਕੰਮ ਦੇ ਵਿੱਚ ਹਨਾ। ਤੇ ਤੁਸੀਂ ਦੇਖੋ, ਅਸੀਂ ਆਪਣੀ ਸਿਰਫ ਮਿਹਨਤ ਦੇ ਪੈਸੇ ਲੈ ਰਹੇ ਹਾਂਗੇ, ਬਿਲਕੁਲ ਵੀ ਇਹ ਨਹੀਂ ਹੈਗਾ ਵੀ ਤੁਹਾਡੇ ਤੋਂ ਕੁਝ ਵੀ ਅਸੀਂ ਵੱਧ ਲੈ ਰਹੇ ਹਾਂਗੇ। ਜਿਹੜਾ ਰੇਟ ਹੈ ਜੀ ਸਾਰਿਆਂ ਲਈ ਜਾਇਜ਼ ਹੈ, ਇਕੁਅਲ ਹੈ। ਚਾਹੇ ਭੈਣ ਉਹ ਬਾਹਰੋਂ ਸੂਟ ਲਵੇ ਆਪਾਂ ਤੋਂ, ਚਾਹੇ ਦੀ ਇੰਡੀਆ ਤੋਂ ਲਵੇ। ਇਹ ਨਹੀਂ ਹੈਗਾ ਵੀ ਆਪਾਂ ਬਾਹਰਲੀਆਂ ਨੂੰ ਵਿਚਾਰੀਆਂ ਨੂੰ ਕੁਝ ਵੱਧ ਲਾਈਏ ਹਨਾ, ਨਹੀਂ, ਆਪਾਂ ਆਪਣੀ ਇਮਾਨਦਾਰੀ ਨਾਲ ਕੰਮ ਕਰਨਾ ਹੈਗਾ।
ਇਹਦੇ ਨਾਲ ਹੈਗੀ ਹੈ ਜੀ ਬਾਟਮ ਜਿਗ ਜ਼ੈਗ ਵਾਲੀ, ਤੁਸੀਂ ਦੇਖ ਸਕਦੇ ਹੋਗੇ, ਮੈਂ ਪਹਿਲਾਂ ਤੁਹਾਨੂੰ ਸ਼ੋਅ ਕਰਤੀ, ਸੇਮ ਉਸ ਤਰ੍ਹਾਂ ਹੀ ਹੈਗੀ। ਇਹ ਮੈਂ ਤੁਹਾਨੂੰ ਸ਼ਰਟ ਦਾ ਪ੍ਰਿੰਟ ਤਾਂ ਦਿਖਾਤਾ ਵੀ ਤੁਹਾਡੇ ਸਾਹਮਣੇ ਕਈ ਵਾਰ ਫਿਰ ਵੀ ਭੈਣਾਂ ਦੇ ਮੈਸੇਜ ਆਉਣਗੇ ਵੀ ਤੁਸੀਂ ਹਨਾ ਸਾਨੂੰ ਸ਼ਰਟ ਦਾ ਪ੍ਰਿੰਟ ਸ਼ੋਅ ਕਰੋ। ਮੈਂ ਤੁਹਾਨੂੰ ਦਿਖਾਤਾ। ਫਟਾਫਟ ਆਰਡਰ ਦੇ ਦਿਓ, ਤਿੰਨ ਤਿੰਨ ਸੂਟ ਨੇਗੀਆਂ ਭੈਣੋ, ਜਲਦੀ ਜਲਦੀ ਦੇ ਦਿਓ। ਆ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦਾ ਵੀ ਮੈਂ ਤੁਹਾਨੂੰ ਸ਼ਰਟ ਦਾ ਹੀ ਦਿਖਾਉਂਗੀ, ਤੁਹਾਨੂੰ ਪ੍ਰਿੰਟ ਦਾ ਅੰਦਾਜ਼ਾ ਜਿਹਾ ਹੋ ਜਾਊਗਾ। ਮੈਨੂੰ ਤਾਂ ਬਹੁਤ ਜ਼ਿਆਦਾ ਸੋਹਣੇ ਲੱਗੇ ਸੂਟ। ਤੁਸੀਂ ਵੀ ਜਦੋਂ ਬਣ ਗਏ ਨਾ, ਇੰਨੀ ਸੋਹਣੀ ਯੂਨੀਕ ਜਿਹੀ ਚੀਜ਼ ਬਣੂਗੀ ਜਿੰਨੀ ਵੀ ਕਹਿ ਲਓ। ਦੇਖੋ ਜੀ, ਇਹ ਤਾਂ ਮੇਰੇ ਵੀਡੀਓ ਪਾਉਣ ਦੀ ਦੇਰ ਹੁੰਦੀ ਆ, ਸੂਟ ਆਪਣਾ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਵੀ ਨਹੀਂ ਖੜਦਾ ਹੈਗਾ। ਇੱਕ ਅੱਧਾ ਭਾਵੇਂ ਚਲੋ ਕੋਈ ਪੀਸ ਬਚ ਜਾਂਦਾ ਹੈਗਾ, ਉਹ ਜਦੇ ਨਾ ਕਦੇ ਕੁਛ ਨਾ ਕੁਛ। ਕਈ ਭੈਣਾਂ ਬਹੁਤ ਪੁਰਾਣੀ ਵੀਡੀਓ ਭੇਜ ਦਿੰਦੀਆਂ ਨੇ ਮਹੀਨੇ ਬਾਅਦ ਜਾਂ ਹਫਤੇ ਵਾਲੀ, ਉਹਦੇ ਵਿੱਚੋਂ ਸੇਲ ਹੋ ਜਾਂਦਾ ਹੈਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਦੇਖੋ ਜੀ, ਲਾਈਨਿੰਗ ਲੱਗੂ ਸ਼ਰਟ ਨੀਚੇ, ਮੈਂ ਪਹਿਲਾਂ ਹੀ ਤੁਹਾਨੂੰ ਕਹਿ ਰਹੀ ਆਂਗੀ, ਫਿਰ ਤੁਸੀਂ ਕਹੋਗੇ ਪਤਾ ਨਹੀਂ ਮੈਨੂੰ ਦੱਸਿਆ ਨਹੀਂ, ਹਨਾ, ਵੀ ਜਿਹੜੀ ਚੀਜ਼ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਆਂਗੀ ਉਹੀ ਉਹ ਹੋਊਗੀ, ਤੁਹਾਡੇ ਘਰ ਤੱਕ ਆਊਗੀ। ਦੇਖੋ ਲਾਈਨਾਂ ਵਾਲੀ ਬਾਟਮ ਹੈ ਇਹਦੇ ਨਾਲ। ਜਦੋਂ ਬਣ ਕੇ ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ ਇਹ। ਤੇ ਦੁਪੱਟਾ ਇਹਦੇ ਨਾਲ ਤੁਸੀਂ ਰਖਵਾ ਸਕਦੇ ਹੋ ਲਵੈਂਡਰ ਕਲਰ ਦਾ, ਜਿਵੇਂ ਮੈਂ ਤੁਹਾਨੂੰ ਡਾਈ ਦਿਖਾਈ ਆ ਉਸ ਤਰ੍ਹਾਂ ਕਰਵਾ ਲਓ, ਜਾਂ ਫਿਰ ਇਹ ਫਲਾਰ ਵੀ ਪੈ ਜਾਂਦੇ ਹੁੰਦੇ ਨੇ ਵਿੱਚ, ਕੋਈ ਡਿਜ਼ਾਈਨ ਫਲਾਰਾਂ ਅਕੋਰਡਿੰਗ ਜਿਵੇਂ ਵੀ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਤੇ ਇੱਕ ਆਪਾਂ ਆਹ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਲੈ ਕੇ ਆਏਂਗੇ ਟੀਸਟਾ ਦੀ। ਪਿਓਰ ਕਾਟਨ ਦੇ ਸੂਟ ਨੇਗੇ, ਬਿਨਾਂ ਲਾਈਨਿੰਗ ਤੋਂ ਸਟਿਚ ਹੋਣਗੇ ਇਹ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਦੇਖੋ ਇੰਨਾ ਕੁ ਜ਼ਿਆਦਾ ਸੋਹਣਾ ਸੌਫਟ ਫੈਬਰਿਕ ਆ। ਥੋੜੀ ਜਿਹੀ ਇਹਨਾਂ ਦੀ ਕੁਆਲਿਟੀ ਹੈਗੀ ਜਿਹੜੀ, ਰੇਟ ਹੈ ਥੋੜਾ ਜਿਹਾ ਹਾਈ ਹੈਗਾ, ਲੋ ਨਹੀਂ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋ, 2750 ਦਾ ਇਹ ਸੂਟ ਹੈਗਾ। ਇੰਨਾ ਕੁ ਜ਼ਿਆਦਾ ਸੋਹਣਾ ਕੱਪੜਾ ਹੈ ਨਾ, ਮੁਲਾਇਮ ਬਿਲਕੁਲ। ਦੇਖੋ ਇਹ ਵਧੀਆ ਦੇ ਵਿੱਚ ਆ ਗਿਆ ਟੀਸਟਾ, ਤਾਂ ਕਰਕੇ ਥੋੜਾ ਜਿਹਾ ਇਹ ਕੋਸਟਲੀ ਹੈ। 2750 ਵਿਦ ਸ਼ਿਪਿੰਗ ਹੈ। ਆਪਣਾ ਫਾਸਟਲੀ ਆਰਡਰ ਕਰ ਦਿਓ। ਤੁਸੀਂ ਕੱਪੜਾ ਕਹੋਗੇ ਵੀ ਹਾਂ ਦੀਦੀ ਵੀ ਕੁਛ ਹੈਗੀ ਆ ਕੁਆਲਿਟੀ ਕੱਪੜੇ 'ਚ। ਦੇਖੋ ਜੀ, ਜਿਹੜੇ ਵਧੀਆ ਵਾਲੇ ਪ੍ਰਿੰਟ ਹੁੰਦੇ ਨੇ ਨਾ ਮਹਿੰਗੇ, ਜਿਵੇਂ 3-3000, 35-3500 ਦੇ ਵੀ ਪਏ ਨੇਗੇ, ਉਸ ਤਰ੍ਹਾਂ ਦਾ ਹੈਗਾ ਇਹ ਕੱਪੜਾ।
ਬਹੁਤ ਜ਼ਿਆਦਾ ਸੋਹਣਾ ਹੈ। ਤਿੰਨ ਤਿੰਨ ਸੂਟ ਨੇਗੇ ਇਹਦੇ ਵਿੱਚ ਵੀ। ਫਟਾਫਟ ਆਪਣਾ ਆਰਡਰ ਦੇ ਦਿਓ। ਬਾਹਰਲੀਆਂ ਭੈਣਾਂ ਨੂੰ ਖਾਸ ਕਰਕੇ, ਵਿਚਾਰੀਆਂ ਮੈਨੂੰ ਕਈ ਵਾਰ ਉਹ ਨਾ ਜਦੋਂ ਮੈਂ ਵੀਡੀਓ ਪਾ ਦਿੰਦੀ ਹਾਂ, ਸੁੱਤੀਆਂ ਪਈਆਂ ਹੁੰਦੀਆਂ ਨੇਗੀਆਂ, ਸੋਲਡ ਹੋ ਜਾਂਦੇ ਨੇ ਸੂਟ, ਤਾਂ ਕਰਕੇ ਫਿਰ ਜਲਦੀ ਆਰਡਰ ਦੇ ਦਿਓ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ, ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ। ਫਿਰ ਮੈਂ ਸੋਚਿਆ ਆਪਾਂ ਥਾਨ ਹੀ ਲੈ ਲੈਂਦੇ ਆਂਗੇ। ਜਿਹੜੀ ਆਪ ਨੂੰ ਚੀਜ਼ ਸੋਹਣੀ ਲੱਗਦੀ ਹੁੰਦੀ ਹੈ, ਉਹ ਭੈਣਾਂ ਨੂੰ ਜ਼ਰੂਰ ਸੋਹਣੀ ਲੱਗਦੀ ਹੁੰਦੀ ਹੈਗੀ। ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਗਾ, ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਇਆ ਹੈਗਾ ਇਹ ਵਾਲਾ ਸੂਟ। ਤੁਸੀਂ ਲੈਣਾ ਚਾਹੁੰਦੇ ਹੋਗੇ, ਸੇਮ ਪ੍ਰਾਈਸ ਹੈਗਾ 2750। ਟੀਸਟਾ ਬ੍ਰਾਂਡ ਦਾ ਹੈਗਾ। ਟੀਸਟਾ ਦੀ ਕਲੈਕਸ਼ਨ ਆਪਣੇ ਕੋਲ ਜ਼ਿਆਦਾ ਸੇਲ ਹੁੰਦੀ ਹੈਗੀ, ਆਪਾਂ ਤਾਂ ਕਰਕੇ ਜ਼ਿਆਦਾ ਹੀ ਲਿਆਉਂਦੇ ਆਂਗੇ, ਕਿਉਂਕਿ ਇਹਦੇ ਕੱਪੜੇ ਦਾ ਕੋਈ ਲਾਂਭਾ ਨਹੀਂ, ਇੰਨਾ ਕੁ ਸੌਫਟ ਕੱਪੜਾ ਹੁੰਦਾ ਜਿੰਨਾ ਵੀ ਕਹਿ ਦੋ। ਇੱਕ ਇਹਨਾਂ ਦੇ ਵਿੱਚ ਇੱਕ ਕੁਆਲਿਟੀ ਹੈ ਟੀਸਟਾ ਦੇ ਵਿੱਚ ਵੀ ਇਹਨਾਂ ਦੇ ਜਿਹੜੇ ਪ੍ਰਿੰਟ ਹੁੰਦੇ ਨੇ ਉਹ ਹਟ ਕੇ ਹੁੰਦੇ ਨੇਗੇ, ਹਰ ਕਿਸੇ ਨਾਲ ਮੈਚ ਨਹੀਂ ਕਰਦੇ ਹੈਗੇ ਇਹਨਾਂ ਦੇ ਪ੍ਰਿੰਟ। ਦੇਖੋ, ਸਕਰੀਨਸ਼ਾਟ ਲੈ ਸਕਦੇ ਹੋ। 2750 ਇਹਨਾਂ ਦਾ ਪ੍ਰਾਈਸ ਹੈ। ਠੀਕ ਹੈ, ਸਕਰੀਨਸ਼ਾਟ ਲੈ ਲਓ, ਮੈਸੇਜ ਕਰ ਦਿਓ। ਇੱਕ ਇਹ ਸੀਗਾ ਮਹਿੰਗਿਆਂ ਦੇ ਵਿੱਚ, ਕਿਉਂਕਿ ਆਪਣੇ ਨਾਲ ਹਰ ਤਰ੍ਹਾਂ ਦੀਆਂ ਭੈਣਾਂ ਜੁੜੀਆਂ ਹੋਈਆਂ ਨੇ, ਆਪਾਂ ਹਰ ਤਰ੍ਹਾਂ ਦੇ ਭੈਣਾਂ ਦਾ ਖਿਆਲ ਰੱਖਦੇ ਆਂਗੇ ਤੇ ਸੂਟ ਉਹਨਾਂ ਨੂੰ ਫੈਬਰਿਕ ਪਸੰਦ ਆਉਂਦਾ ਆਪਣਾ, ਤਾਂ ਕਰਕੇ ਫਿਰ ਬਹੁਤ ਡਿਮਾਂਡ ਆਉਂਦੀ ਹੈਗੀ ਫੈਬਰਿਕ ਦੀ ਵੀ। ਦੇਖੋ ਆ ਵੀ ਕਿੰਨਾ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਤੁਸੀਂ ਪੇਸਟਿੰਗ ਕਰਵਾ ਕੇ ਸਟਿਚ ਕਰਵਾਓ ਨਾ ਵੀ ਬਟਨ ਵਗੈਰਾ ਇਸ ਕਲਰ ਦੇ, ਗ੍ਰੀਨ, ਲਾਈਟ ਗ੍ਰੀਨ ਜਿਹੇ ਸ਼ੇਡ ਦੇ, ਸੀ ਗ੍ਰੀਨ ਦੇ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਠੀਕ ਹੈ ਜੀ, ਇਹ ਸੀਗੇ ਅੱਜ ਦੀ ਕਲੈਕਸ਼ਨ। ਤਿੰਨ ਤਿੰਨ ਸੂਟ ਨੇਗੇ ਹਰ ਤਰ੍ਹਾਂ ਦੇ ਥਾਨ ਦੇ ਵਿੱਚ। ਆਪਣਾ ਫਾਸਟ ਹੀ ਆਰਡਰ ਕਰ ਦਿਓ। ਇਹ ਕੱਪੜਾ ਤਾਂ ਬਹੁਤ ਜ਼ਿਆਦਾ ਸੋਹਣਾ ਗਾ, ਕਿਸੇ ਫੈਬਰਿਕ ਨਾਲ ਰਲਦਾ ਹੀ ਨਹੀਂ ਹੈਗਾ। ਫਟਾਫਟ ਆਪਣੇ ਆਰਡਰ ਕਰਕੇ ਸੂਟ ਰਖਵਾ ਲਿਓ ਫਿਰ, ਕਿਉਂਕਿ ਇਹਦੇ ਨਾਲ ਦੇ ਹੋਰ ਹੈ ਵੀ ਨਹੀਂ ਸੀਗੇ, ਤਾਂ ਕਰਕੇ ਆਪਾਂ ਹੁਣ ਥਾਨ ਹੀ ਲਿਆਉਣੇ ਆਂਗੇ। ਇਹ ਸਾਰਾ ਸੂਟ ਨਾ ਜਿਹੜੇ ਮੈਂ ਤੁਹਾਨੂੰ ਦਿਖਾਏ ਸੀ ਮੈਚਿੰਗ ਵਾਲੇ, ਮੈਚਿੰਗ ਨੇ। ਇਹ ਆਲ ਓਵਰ ਸੂਟ ਨੇਗੇ ਜਿਹੜੇ ਆ 2750 ਵਾਲੇ ਨੇਗੇ, ਇਹ ਮਤਲਬ ਮੈਚਿੰਗ ਨਹੀਂ ਹੈਗੀ ਇਹਨਾਂ ਦੀ। ਤੇ ਤੁਸੀਂ ਆਲ ਓਵਰ ਬਹੁਤ ਡਿਮਾਂਡ ਸੀਗੀ, ਬਹੁਤ ਮੈਸੇਜ ਆਉਂਦੇ ਸੀ ਸਾਨੂੰ ਆਲ ਓਵਰ ਸੂਟ ਦਿਓ, ਤਾਂ ਕਰਕੇ ਆਪਾਂ ਆਲ ਓਵਰ ਸੂਟ ਲੈ ਕੇ ਆਏ, ਲੈ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਸਾਡੀ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਬਹੁਤ ਬਹੁਤ ਤੁਹਾਡਾ thank you, ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋਗੇ। ਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰਿਆ ਕਰੋ। ਕਈ ਭੈਣਾਂ ਨੇ ਸੂਟ ਰੈਡੀ ਕਰਵਾਉਣੇ ਹੁੰਦੇ ਨੇ, ਕਰਵਾ ਸਕਦੇ ਹੋਗੇ ਤੁਸੀਂ। ਪਾਰਟੀ ਵੇਅਰ ਸੂਟ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈਗਾ, ਤੁਸੀਂ ਕਰਵਾ ਸਕਦੇ ਹੋ। ਜੇ ਤੁਸੀਂ ਇਹਨਾਂ ਨਾਲ ਪਿਓਰ ਚਨੌਨ ਦੇ ਦੁਪੱਟੇ ਵਗੈਰਾ ਲੈਣੇ ਨੇ, ਪਿਓਰ ਔਰਗੈਂਜ਼ਾ ਦੇ, ਫੁੱਲ ਪਿਓਰ ਦੇ, ਉਹ ਵੀ ਆਪਣੇ ਕੋਲੇ ਥਾਨ ਹੁੰਦੇ ਨੇਗੇ, ਤਾਂ ਤੁਸੀਂ ਲੈ ਸਕਦੇ ਹੋਗੇ। ਆਪਾਂ ਬਹੁਤ ਸਾਰਾ ਸਟਾਕ ਪਹੁੰਚਿਆ ਗਿਆ ਅੱਜ, ਬਹੁਤ ਵੇਟ ਸੀਗੀ ਇਹ ਸਟਾਕ ਦੀ, ਕਈ ਦਿਨ ਰੁਕਿਆ ਰਿਹਾ ਕੋਈ ਉਹਦੇ ਕਰਕੇ, ਤਾਂ ਕਰਕੇ ਫਿਰ ਨਾ ਤੁਸੀਂ ਆਪਾਂ ਹੌਲੀ ਹੌਲੀ ਵੀਡੀਓ ਪਾਵਾਂਗੇ, ਤਾਂ ਤੁਸੀਂ ਹੌਲੀ ਹੌਲੀ ਦੇਖੀ ਚੱਲਿਓ ਵੀਡੀਓ, ਜਿਵੇਂ ਜਿਵੇਂ ਤੁਹਾਨੂੰ ਪਸੰਦ ਆਇਆ ਤਾਂ ਲੈ ਸਕਦੇ ਹੋ। ਅੱਜ ਵਾਲੀ ਵੀਡੀਓ 'ਚ ਸੂਟ ਪਸੰਦ ਆਉਂਦਾ, ਫਟਾਫਟ ਆਪਣਾ ਆਰਡਰ ਦੇ ਦਿਓ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। Thank you, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।